ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਪੰਜ ਕਰ ਲਓ ਪੂਰੇ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀਟੀਬੀ ਨਗਰ ਦੇ ਗੁਰੂ ਘਰ ਦੇ ਵਿੱਚੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਗੁਰੂ ਕਾ ਲੰਗਰ ਹੋਲੇ ਮਹੱਲੇ ਦੀਆਂ ਖੁਸ਼ੀਆਂ ਵਿੱਚ ਲਾਇਆ ਜਾਂਦਾ। ਸੋ ਪ੍ਰਧਾਨ ਜੀ ਸਾਡੇ ਨਾਲ ਨੇ, ਦੋ ਸ਼ਬਦ ਆਪਣੇ ਸਾਂਝੇ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਵਾਸੀਓ, ਅਸੀਂ ਗੁਰੂ ਤੇਗ ਬਹਾਦਰ ਨਗਰ, ਸ੍ਰੀ ਗੁਰੂ ਤੇਗ ਬਹਾਦਰ ਨਗਰ ਗੁਰਦੁਆਰਾ ਸਿੰਘ ਸਭਾ ਤੋਂ ਬੋਲ ਰਹੇ ਹਾਂ, ਕਰਨੈਲ ਸਿੰਘ ਪ੍ਰਧਾਨ। ਅਸੀਂ ਹੋਲੇ ਮਹੱਲੇ ਦੀ ਖੁਸ਼ੀ ਵਿੱਚ ਹਰੇਕ ਸਾਲ ਦੋ ਦਿਨ ਦਾ ਲੰਗਰ ਲਾਉਂਦੇ ਹਨ। ਇਸ ਤਰ੍ਹਾਂ ਪਹਿਲੇ ਦਿਨ ਇੱਕ ਲੰਗਰ ਬਾਰਾਂ ਤਰੀਕ ਨੂੰ ਚੱਲਿਆ ਸੀ, ਅੱਜ ਤੇਰਾਂ ਤਰੀਕ ਨੂੰ ਫੇਰ ਲੰਗਰ ਚੱਲ ਰਿਹਾ ਹੈ, ਜਿਸ ਵਿੱਚ ਦਾਲ ਫੁਲਕਾ ਤੇ ਜਲੇਬੀਆਂ ਦੇ ਦੁੱਧ ਦਾ ਲੰਗਰ ਖੁੱਲ੍ਹ ਕੇ ਚੱਲੇਗਾ। ਹਰੇਕ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਇਸ ਤਰ੍ਹਾਂ ਇਸ ਲੰਗਰ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਹੱਥੀਂ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।
ਸਹੀ ਆ ਨਾ, ਚਕਲਾ ਜਮਾ ਨਹੀਂ ਹਿੱਲਦਾ ਹਨਾ ਜੀ। ਰਮਨ ਪਾਉਂਦੀ ਹੁਣ ਬਾਅਦ ਚ।